ਨੌ ਦਸ ਵਜੇ ਤੇ ਕਾਲਜ ਲੱਗਦਾ ਵਾ, ਉਹਨਾਂ ਚਿਰ ਨੂੰ ਤਾਂ ਸਾਰਾ ਕੰਮ ਹੋ ਜਾਂਦਾ ਵਾ।
ਉਹ ਇਹ ਗੱਲ ਮੰਮੀ ਨਹੀਂ ਨਾ ਸਮਝਦੇ, ਮੈਂ ਮੱਥਾ ਮਾਰ ਕੇ ਵੇਖ ਲਿਆ ਵਾ।
ਤੇ ਜਾਂ ਫਿਰ ਉਦੋਂ ਹੀ ਨਾ ਕਹਿੰਦੇ ਕਿ ਪੜ੍ਹਾਵਾਂਗੇ ਅਸੀਂ।
ਉਹ ਕੋਈ ਗੱਲ ਨਹੀਂ, ਮੈਂ ਤੈਨੂੰ ਮਨਾ ਕੀਤਾ ਵਾ, ਮੈਂ ਤੇਰੇ ਨਾਲ ਵਣਾ।
ਇੱਕ ਹਿਸਾਬ ਦਾ ਮਨਾ ਹੀ ਹੋ ਗਿਆ ਵਾ।
ਕਿਉਂ ਮਨਾ ਹੋ ਗਿਆ ਵਾ? ਇੱਕ ਮਹੀਨਾ ਹੋਰ ਰੁਕ ਜਾ, ਇੱਕ ਮਹੀਨੇ ਬਾਅਦ ਨਾ ਤੈਨੂੰ ਮੈਂ ਕਾਲਜ ਪਾ ਦੂੰਗਾ।
ਦਲਜੀਤ ਬੰਬੀ ਤੇ ਲੈ ਆਇਆ ਵਾਂ, ਕੀ ਗੱਲ ਹੋ ਗਈ ਆ?
ਉਹ ਲਵਲੀ ਤੈਨੂੰ ਦੱਸਦਾ, ਇੱਧਰ ਗੱਲ ਤਾਂ ਸੁਣ ਮੇਰੀ।
ਉਹ ਯਾਰ ਮੈਂ ਤਾਂ ਸ਼ਹਿਰ ਗਿਆ ਸੀ ਤੇ ਸ਼ਹਿਰੋਂ ਸਿੱਧਾ ਉਹਨੂੰ ਲੈ ਆਇਆ ਤੂੰ।
ਅੱਛਾ, ਉਹ ਮੈਂ ਵੀ ਇਹੋ ਸੋਚਣਾ ਘਰ ਕੀ ਗੱਲ ਕਰਨੀ ਆ, ਇੱਥੇ ਬਹਿ ਗੱਲ ਕਰਦੇ ਆ।
ਹਾਂ, ਕੀ ਗੱਲ ਹੋਈ ਮੰਮੀ ਨਾਲ ਹੁਣ ਦੱਸ ਮੈਨੂੰ।
ਉਹ ਮੰਮੀ ਨਾਲ ਕੀ ਗੱਲ ਹੋਣੀ, ਜਦੋਂ ਸਾਡਾ ਵਿਆਹ ਹੋਇਆ ਸੀ ਤੇ ਮੇਰੇ ਸਹੁਰੇ ਨਾਲ ਗੱਲ ਹੋਈ ਸੀ ਨਾ ਕਿ ਸੰਦੀਪ ਨੂੰ ਪੜ੍ਹਾਵਾਂਗੇ ਆਪਾਂ, ਤੇ ਮੰਮੀ ਹੁਣ ਮਨਾ ਕਰਨ ਡਈ ਆ।
ਹਾਂ ਆਹੋ ਆਹੋ ਉਹਨਾਂ ਨਾਲ ਗੱਲ ਤੇ ਹੋਈ ਸੀ। ਹਾਂ ਮੰਮੀ ਨਾਲ ਕੀਤੀ ਸੀ ਤੂੰ ਗੱਲ?
ਉਹ ਮੰਮੀ ਨਾਲ ਕੱਲ੍ਹ ਗੱਲ ਕੀਤੀ ਸੀ ਮੈਂ, ਸੰਦੀਪ ਨੇ ਮੈਨੂੰ ਕਿਹਾ ਸੀ ਵੀ ਦੋ ਮਹੀਨੇ ਹੋ ਗਏ ਆ ਵਿਆਹ ਨੂੰ, ਤੇ ਹੁਣ ਗੱਲ ਗੋਲਦੇ ਕਿਉਂ ਨਹੀਂ ਤੁਸੀਂ?
ਹੂੰ ਆਹੋ ਹੂੰ ਹੂੰ ਉਹ ਚੱਲ ਕੋਈ ਗੱਲ ਨਹੀਂ, ਮੰਮੀ ਨੇ ਉਦਾਂ ਕਹਿ ਤਾ ਹੋਣਾ, ਮੰਮੀ ਨੂੰ ਮੈਂ ਸਮਝਾਉਂਗਾ ਵੀ ਜਦੋਂ ਉਹਨਾਂ ਨੂੰ ਹਾਂ ਕੀਤੀ ਹੈ ਤੇ ਕੋਈ ਗੱਲ ਨੀ, ਉਹਨੂੰ ਪੜ੍ਹ ਲਾਂਦੇ।
ਉਹ ਨਹੀਂ ਨਹੀਂ, ਉਹ ਉਹ ਤਾਂ ਕਹਿੰਦੀ ਜਾਣ ਨਹੀਂ ਦੇਣਾ, ਪਤਾ ਨਹੀਂ ਕੀ ਗੱਲ ਈ।
ਕਿਉਂ?
ਉਹ ਇੱਕ ਇਦਾਂ ਦੇ ਹਾਲਾਤਾਂ 'ਚ ਵਾ, ਦੂਜੇ ਨੂੰ ਵੀ ਪੜ੍ਹਨੇ ਭੇਜ ਦੇਣਾ ਤੂੰ,
ਉਹ ਯਾਰ ਘਰ ਦਾ ਕੰਮ ਕਿੰਨਾ ਕੁ ਵਾ, ਚਾਰ ਤੇ ਜੀ ਆ ਅਸੀਂ ਹੈਂ, ਤੇਰੀ ਸਾਰੀ ਦਿਹਾੜੀ ਉੱਥੇ ਲੰਘ ਜਾਂਦੀ ਹੈ ਤੇ ਮੈਂ ਸਾਰੀ ਦਿਹਾੜੀ ਇੱਥੇ ਲੰਘਾ ਦਿੰਦਾ ਬੰਬੀਆਂ ਤੇ।
ਪਤਾ ਨਹੀਂ ਕੀ ਸੋਚੀ ਜਾਂਦੀ ਉਹ। ਹੋਰ ਪਤਾ ਨਹੀਂ ਕੀ ਸੋਚੀ ਜਾਂਦੀ ਹੈ ਮੰਮੀ। ਮੈਂ ਤੇ ਲਵਲੀ ਇਹ ਕਹਿਣ ਡਿਆ ਵਾਂ ਵੀ ਅੱਜ ਕੱਲ੍ਹ ਨਾ ਜਿੰਨੇ ਖਰਚੇ ਆ,
ਹੂੰ ਉਹ ਆਹੋ ਸਾਰੇ ਜੀ ਕਮਾਉਣ ਨਾ ਤੇ ਫੇਰ ਹੀ ਗੁਜ਼ਾਰਾ ਹੋਣਾ ਵਾ ਗਾਂ ਗਾਂ।
ਤੇ ਫਿਰ ਮੰਮੀ ਪਤਾ ਨਹੀਂ ਇਹ ਗੱਲ ਸਮਝਦੀ ਨਹੀਂ।
ਉਹ ਚੱਲ ਕੋਈ ਗੱਲ ਨਹੀਂ ਯਾਰ, ਤੂੰ ਕਾਹਲੀ ਟੈਨਸ਼ਨ ਲੈਣ ਡਿਆ? ਤੂੰ ਸੰਦੀਪ ਨੂੰ ਪਤਾ ਕੀ ਕਹੀਂ, ਉਹਨੂੰ ਕਹੀਂ ਵੀ ਮਹੀਨਾ ਕੁ ਇੱਕ ਹੋਰ ਰੁਕ ਜਾ, ਮੈਂ ਕੀਤੀ ਆ ਲਵਲੀ ਨਾਲ ਗੱਲ ਤੇ ਆਂਦਾ ਕੋਈ ਗੱਲ ਨਹੀਂ, ਮੈਂ ਪਤਾ ਕਰਕੇ ਨਾ ਸਾਰਾ ਤੇ ਤੇਰੀ ਫੀਸ ਫੂਸ ਤਾਰ ਦਿੰਦੇ ਆ।
ਮੈਂ ਕੀਤਾ ਇੱਕ ਦੋ ਕਾਲਜਾਂ ਦੇ ਪਤਾ, ਉਹ ਕਹਿੰਦੇ ਜਦੋਂ ਮਰਜ਼ੀ ਆ ਕੇ ਫੀਸ ਤਾਰ ਦਿਓ।
ਅੱਛਾ ਉਹ ਚੱਲ ਕੋਈ ਗੱਲ ਨਹੀਂ, ਮਹੀਨਾ ਇੱਕ ਤੇ ਕੱਢ ਤੇ ਫਿਰ ਕੋਈ ਗੱਲ ਨਹੀਂ, ਮੈਂ ਕਰਨਾ ਮਾਤਾ ਨਾਲ ਗੱਲ।
ਉਹ ਚੱਲ ਸਮਝਾਈ ਮੰਮੀ ਨੂੰ, ਚੱਲ ਪੜ੍ਹ ਲੈਣ ਦੇ,
ਉਹ ਚੱਲ ਇਹ ਆ ਜੇ ਦੋ ਮਹੀਨੇ ਤੋਂ ਹੋਏ ਵਿਆਹ ਨੂੰ, ਹੁਣ ਕਿਹਾ ਤੂੰ ਕਾਹਲੀ ਕਾਹਲੀ ਪੈਣ ਡਈ ਆਂ। ਕੋਈ ਗੱਲ ਨਹੀਂ, ਮਹੀਨਾ ਕੁ ਹੋਰ ਕੱਢੋ।
ਕੋਈ ਗੱਲ ਨਹੀਂ, ਮਹੀਨਾ ਤੇ ਕੱਢ ਲਾਂਗੇ ਆਪਾਂ, ਮਹੀਨੇ ਦੀ ਕਿਹੜੀ ਗੱਲ ਵਾ।
ਆਹੋ ਤੇ ਕੋਈ ਗੱਲ ਨਹੀਂ, ਮੈਂ ਮਾਤਾ ਨਾਲ ਕਰਨਾ ਵਾ ਗੱਲ ਜਾ ਕੇ, ਅੱਜ ਨਹੀਂ ਤੇ ਕੱਲ ਨੂੰ ਕਰੂੰਗਾ।
ਉਹ ਚੱਲ ਕਰਕੇ ਨਾ ਗੱਲ ਦੱਸੀ ਮੈਨੂੰ, ਉਹ ਮੈਂ ਸੰਦੀਪ ਨੂੰ ਦੱਸ ਦੂੰਗਾ ਜੋ ਕਹੂਗੀ, ਤੇ ਆਪਾਂ ਨਾ ਭਰਾਉਣਾ ਹੀ ਜ਼ਰੂਰ ਉਹਨੂੰ।
ਚੱਲ ਕੋਈ ਗੱਲ ਨਹੀਂ, ਮੈਂ ਮਾਤਾ ਨਾਲ ਕਰਨਾ ਵਾ ਗੱਲ। ਕੋਈ ਨਹੀਂ, ਰੁਪਿੰਦਰ ਨਾਲ ਵੀ ਮੈਂ ਕਰੂੰਗਾ ਵੀ ਆਪੇ ਮੰਮੀ ਨੂੰ ਸਮਝਾਊਗੀ, ਜੇ ਮੰਮੀ ਨਾ ਮੰਨੂਗੀ ਤੇ।
ਆਹੋ ਜੇ ਤੂੰ ਸਮਝਾਵੇਂਗਾ, ਰੁਪਿੰਦਰ ਸਮਝਾਊਗੀ ਨਾ, ਤੇ ਮੰਨ ਜਾਣਾ ਮੰਮੀ ਨੇ।
ਓਏ ਆਹੋ ਚੱਲ ਯਾਰ, ਘਰੇ ਹੀ ਆਉਣੇ ਆ ਪੈਸੇ ਜੇ ਨੌਕਰੀ ਤੇ ਲੱਗ ਜੂਗੀ ਤੇ ਕਿਹੜਾ ਉਹਨੇ ਪਿੱਛੇ ਦੇ ਆਉਣੇ ਆ।
ਉਹ ਸਹੀ ਗੱਲ ਨਾ ਗੱਲ ਨਾ ਸਾਰੀ ਰੁਪਿੰਦਰ ਭਾਬੀ ਦੀ ਆਉਣੀ ਹੈ। ਜੇ ਉਹ ਕਹਿ ਦੂਗੀ ਨਾ ਮੈਂ ਘਰ ਦਾ ਕੰਮ ਕਰ ਲੂੰਗੀ, ਤਾਂ ਫਿਰ ਸਾਰਾ ਕੰਮ ਹੋ ਜਾਣਾ ਈ।
ਅੱਛਾ ਤਾਂ ਕੋਈ ਗੱਲ ਨਹੀਂ, ਆਪੇ ਕਰ ਲੂਗੀ, ਅੱਗੇ ਵੀ ਕਰਦੀ ਰਹੀ ਆ ਉਹ।
ਤੈਨੂੰ ਪਤਾ ਮੈਂ ਕਦੇ ਤੈਨੂੰ ਪਿੱਛੇ ਨਹੀਂ ਪਾਇਆ, ਜਿੱਦਾਂ ਕਹੇਗਾ ਨਾ ਤੂੰ ਉਦਾਂ ਹੀ ਕਰ ਲਾਂਗੇ, ਪੈਸੇ ਸਾਂਝੇ ਥਾਂ ਹੀ ਆ।
ਆਹੋ ਉਹ ਕੋਈ ਗੱਲ ਨਹੀਂ ਯਾਰ, ਤੂੰ ਟੈਨਸ਼ਨ ਨਾ ਲੈ, ਤੂੰ ਪੈਸਿਆਂ ਦੀ ਗੱਲ ਕੀਤੀ ਹੈ ਮੈਂ ਤੇਰੇ ਨਾਲ ਕਦੀ? ਆ ਹੁਣ ਝੋਨੇ ਦੇ ਕਣਕ ਦੇ ਆਉਂਦੇ ਤੇ ਕਦੀ ਅਸੀਂ ਲੜੇ ਆ?
ਨਹੀਂ ਨਹੀਂ, ਨਾ ਮੈਂ ਕਿਤੇ ਨਾ ਤੂੰ ਕੀਤੀ। ਨਹੀਂ ਨਹੀਂ, ਕਦੀ ਪੈਸੇ
ਸਾਰੇ ਜਿੰਨੀਆਂ ਵੀ ਪਰਚੀਆਂ ਸਾਰੀਆਂ ਤੈਨੂੰ ਦੱਸ ਦਿੰਦਾ ਮੈਂ।
ਉਹ ਨਹੀਂ ਨਹੀਂ, ਕਦੀ ਕੋਈ ਲੋੜ ਨਹੀਂ ਇੱਦਾਂ ਦੀ, ਤੇ ਤੂੰ ਗੱਲ ਕਰਕੇ ਨਾ ਦੱਸੀ ਫਿਰ ਮੈਨੂੰ ਭਲਾ।
ਆਹ ਇਹੋ ਗੱਲ ਸੀ ਉਹ ਮੈਂ ਪਤਾ ਨਹੀਂ ਕਿਉਂ ਬੰਬੀ ਤੇ ਲੈ ਆਇਆ ਵਾ।
ਉਹ ਇਹੋ ਗੱਲ ਹੋਰ ਕੀ, ਉਹ ਮੈਨੂੰ ਯਾਰ ਟੈਨਸ਼ਨ ਬੜੀ ਸੀ।
ਚੱਲ ਆ ਚੱਲੀਏ, ਚਾਹ ਪੀਏ ਘੁੱਟ ਘਰ ਜਾ ਕੇ ਯਾਰ, ਆ ਜਾ।
ਚੱਲ ਆ ਜਾ।
ਦੀਦੀ, ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਮੰਮੀ ਨੂੰ ਪੁੱਛ ਲਓ ਪੜਨ ਵੱਲੋਂ, ਪਤਾ ਨਹੀਂ ਇਹਨਾਂ ਨੇ ਗੱਲ ਕੀਤੀ ਹੈ, ਮੈਂ ਪੁੱਛਿਆ ਨਹੀਂ ਇਹਨਾਂ ਨੂੰ।
ਤੇ ਤੂੰ ਪੁੱਛਣਾ ਸੀ ਨਾ ਵੀ ਗੱਲ ਕੀਤੀ ਕਿ ਨਹੀਂ।
ਕੋਈ ਗੱਲ ਨਹੀਂ, ਮੈਂ ਪੁੱਛਦੀ ਆਉਂਦੇ ਨਾ ਅੰਦਰ, ਫਿਰ ਪੁੱਛ ਲੈਂਦੀ ਆ।
ਵੇਖ ਸੰਦੀਪ, ਇਹਦੇ ਵਿੱਚ ਕੀ ਆ, ਜਦੋਂ ਇਹਨਾਂ ਨੇ ਰਿਸ਼ਤਾ ਕਰਨ ਤੋਂ ਪਹਿਲਾਂ ਗੱਲ ਕੀਤੀ ਸੀ ਵੀ ਕੋਈ ਗੱਲ ਨਹੀਂ, ਅਸੀਂ ਕੁੜੀ ਨੂੰ ਪੜ੍ਹਾਵਾਂਗੇ ਵੀ, ਅਸੀਂ ਨੌਕਰੀ ਤੇ ਵੀ ਲਵਾਵਾਂਗੇ, ਤੇ ਫੇਰ ਤੈਨੂੰ ਕਾਹਦਾ ਡਰ ਵਾ ਭਲਾ ਪੁੱਛਣ ਦੇ ਵਿੱਚ?
ਨਹੀਂ ਨਹੀਂ, ਮੰਮੀ ਨੇ ਤਾਂ ਮੰਨ ਹੀ ਜਾਣਾ ਕਿਉਂਕਿ ਉਹਨਾਂ ਨੇ ਪਹਿਲਾਂ ਗੱਲ ਕੀਤੀ ਸੀ ਸਾਡੇ ਨਾਲ, ਹੁਣ ਕਿਉਂ ਮੁੱਕਰਨਾ ਉਹਨਾਂ ਨੇ।
ਨਹੀਂ ਤੂੰ ਰਹਿਣ ਦੇ, ਤੂੰ ਜਾਣ ਦੇ ਮੰਮੀ ਨੂੰ, ਮੈਨੂੰ ਪਤਾ ਵਾ, ਮੈਂ ਲਾਗੇ ਹੀ ਰਹਿੰਦੀ ਆ ਵੀ ਮੰਮੀ ਕਿੱਦਾਂ ਦੀ ਆ, ਉਹਨੇ ਨਹੀਂ ਉਹ ਮੰਨਣਾ। ਤੇ ਜੇ ਤੂੰ ਹੁਣ ਹੁਣ ਉਹਨੂੰ ਕਾਬੂ 'ਚ ਕਰ ਲਏਂਗੀ ਨਾ ਤੇ ਠੀਕ ਵਾ, ਨਹੀਂ ਤੇ ਨਾ ਸਾਰੀ ਉਮਰ ਤੂੰ ਥੱਲੇ ਹੀ ਲੱਗੀ ਰਹਿਣਾ ਉਹਦੇ।
ਨਹੀਂ ਨਹੀਂ ਦੀਦੀ, ਸੱਸ ਮੇਰੀ ਬੜੀ ਚੰਗੀ ਆ, ਮੰਨ ਲੈਣਾ ਉਹਨਾਂ ਨੇ।
ਤੈਨੂੰ ਅਜੇ ਚੰਗੀ ਲੱਗਦੀ ਆ, ਉਹ ਵੱਡੀ ਜਿਹੜੀ ਆ ਨਾ, ਉਹ ਤੇ ਕਿਤੇ ਇੰਨੀ ਤੇਜ਼ ਵਾ ਨਾ, ਉਹਦਾ ਤੂੰ ਭੇਦ ਪਾ ਲਾ। ਜੇ ਉਹਨੇ ਤੇਰੇ ਲਾਗੇ ਬਹਿਣਾ ਵਾ, ਉਹਨੇ ਤੇਰੀਆਂ ਸਿਫਤਾਂ ਕਰੀ ਜਾਣੀਆਂ, ਤੇ ਜੇ ਉਹਨੇ ਸੱਸ ਲਾਗੇ ਬਹਿਣਾ ਵਾ ਤੇ ਉਹਨੇ ਉਹਦੀਆਂ ਕਰੀ ਜਾਣੀਆਂ। ਤੇ ਤੂੰ ਏਦਾਂ ਕਰ, ਤੂੰ ਮੰਮੀ ਨੂੰ ਆਪਣੇ ਵੱਸ 'ਚ ਕਰ, ਫੇਰ ਤੇਰੀ ਗੱਲ ਬਣਨੀ ਆ, ਨਹੀਂ ਤੇ ਇਹਨਾਂ ਕਿੱਥੋਂ ਟਿਕਣ ਦੇਣਾ ਤੈਨੂੰ।
ਨਹੀਂ ਨਹੀਂ ਦੀਦੀ, ਮੈਨੂੰ ਤੇ ਦੀਦੀ ਵੀ ਚੰਗੇ ਲੱਗਦੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੈਸੇ।
ਵੇਖ ਸੰਦੀਪ, ਅਜੇ ਤੈਨੂੰ ਸਾਰੇ ਹੀ ਚੰਗੇ ਲੱਗਣੇ ਆ। ਮੈਂ ਭੇਦ ਪਾਇਆ ਵਾ ਇਹਨਾਂ ਦਾ, ਸਾਡੇ ਕਿਹੜੀ ਵਿਹੜੇ 'ਚ ਕੰਧ ਵਾ, ਇਹ ਤੇ ਮੈਨੂੰ ਨਹੀਂ ਟਿਕਣ ਦਿੰਦੀ ਤੇ ਤੁਹਾਨੂੰ ਕਿੱਥੋਂ ਟਿਕਣ ਦੇਣਾ ਇਹਨੇ।
ਦੀਦੀ, ਇਹਨਾਂ ਗੱਲਾਂ ਦਾ ਤਾਂ ਮੈਨੂੰ ਪਤਾ ਨਹੀਂ ਆ, ਚਲੋ ਮੈਂ ਵੀ ਨਵੀਂ ਨਵੀਂ ਆਈ ਆ, ਪਤਾ ਲੱਗ ਹੀ ਜਾਊਗਾ ਹੌਲੀ ਹੌਲੀ।
ਆਪੇ ਤੈਨੂੰ ਸਾਰੀ ਸਮਝ ਆ ਜਾਣੀ ਆ। ਬਾਕੀ ਜੇ ਕਿਸੇ ਗੱਲ ਦਾ ਨਹੀਂ ਨਾ ਪਤਾ ਹੁੰਦਾ, ਉਧਰ ਆ ਜਾ ਕਰ, ਮੈਂ ਦੱਸ ਦਿਆ ਕਰੂੰ ਤੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਵਾਂਗੀ ਕਿਸੇ ਦਿਨ।
ਤੇ ਹਾਂ ਜਿਹੜੀ ਨੌਕਰੀ ਵਾਲੀ ਗੱਲ ਵਾ ਨਾ, ਇਹ ਜ਼ਰੂਰ ਕਰੀਂ ਦਲਜੀਤ ਦੇ ਨਾਲ।
ਠੀਕ ਆ।
ਇਹਦੇ ਵਿੱਚ ਡਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ।
ਨਹੀਂ ਨਹੀਂ, ਕਰੂੰਗੀ ਉਹਨਾਂ ਦੇ ਨਾਲ ਗੱਲ ਕਿ ਮੰਮੀ ਕੀ ਜਵਾਬ ਦਿੰਦੇ ਸੀ।
ਆਹੋ, ਪੁੱਛੀ ਭਲਾ ਉਹਨੂੰ ਵੀ ਕੀ ਕਹਿੰਦੀ ਸੀ।
ਠੀਕ ਆ।
ਤੇ ਬਾਕੀ ਨਾ ਵੱਡੀ ਦੇ ਨਾਲ ਵੀ ਥੋੜੀ ਜਿਹੀ ਹਿਸਾਬ ਨਾਲ ਹੀ ਰਿਹਾ ਕਰ।
ਠੀਕ ਆ ਦੀਦੀ।
ਸੰਦੀਪ, ਹੁਣ ਹੁਣ ਥੋੜੀ ਜਿਹੀ ਸਖਤਾਈ ਵਰਤੇਂਗੀ ਨਾ ਤੇ ਫੇਰ ਹੀ ਗੱਲ ਬਣਨੀ ਆ, ਨਹੀਂ ਤੇ ਤੂੰ ਨਾ ਇੱਥੇ ਭਾਂਡੇ ਹੀ ਮਾਂਜਣ ਜੋਗੀ ਰਹਿ ਜਾਣਾ ਵਾ।
ਨਹੀਂ ਨਹੀਂ ਦੀਦੀ, ਮੰਮੀ ਹੋਣਾਂ ਨੇ ਪਹਿਲਾਂ ਹੀ ਗੱਲ ਕੀਤੀ ਸੀ, ਤੈਨੂੰ ਪੜ੍ਹਾਵਾਂਗੇ।
ਨਹੀਂ ਉਹ ਗੱਲਾਂ ਗਈਆਂ ਹੁਣ ਜਿਹੜੀਆਂ ਪਹਿਲਾਂ ਕੀਤੀਆਂ ਸੀ, ਹੁਣ ਵਾਲੀ ਗੱਲ ਕਰ ਤੂੰ। ਮੈਨੂੰ ਨਹੀਂ ਲੱਗਦਾ ਕਿ ਇਹ ਤੈਨੂੰ ਪੜ੍ਹਾਉਣਗੇ।
ਚਲੋ ਕੋਈ ਗੱਲ ਨਹੀਂ, ਪੁੱਛ ਲੈਣੀ ਮੈਂ ਇਹਨਾਂ ਨੂੰ ਕੀ ਕਹਿੰਦੇ ਸੀ ਮੰਮੀ।
ਚੱਲ ਕੋਈ ਨਹੀਂ, ਬਹਿ ਤੂੰ ਤੇ ਮੇਰੀ ਗੱਲ ਤੇ ਨਾ ਗੌਰ ਜ਼ਰੂਰ ਕਰੀਂ।
ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਮੈਂ ਜਾਨੀ ਆ, ਜੇ ਉਹਨਾਂ ਨੇ ਵੇਖ ਲਿਆ ਨਾ, ਉਹਨੇ ਤੇ ਮੇਰੇ ਗਲ ਪਈ ਨੇ ਨਹੀਂ ਲੱਥਣਾ ਹੈਗਾ। ਚੱਲ ਸੋਚੀ ਜ਼ਰੂਰ ਮੇਰੀ ਗੱਲ।
ਪਤਾ ਨਹੀਂ ਦੀਦੀ ਕਿਉਂ ਇਦਾਂ ਕਹਿਣ ਡੇ ਆ, ਸੱਚੀ ਇਦਾਂ ਕਰਦੇ ਹੋਣਗੇ? ਵੇਖਣ ਨੂੰ ਤੇ ਦੀਦੀ ਵੀ ਬੜੇ ਚੰਗੇ ਲੱਗਦੇ ਆ, ਮੰਮੀ ਵੀ ਚੰਗੀਆਂ ਗੱਲਾਂ ਕਰਦੇ ਆ, ਪਤਾ ਨਹੀਂ ਇਹ ਕਿਉਂ ਕਹਿਣ ਡੇ। ਜੇ ਸੱਚੀ ਇਹਨਾਂ ਨੇ ਇਦਾਂ ਕੀਤਾ, ਮੈਂ ਸੱਚੀ ਭਾਂਡੇ ਮਾਂਜਣ ਜੋਗੀ ਰਹਿ ਜਾਊਂਗੀ। ਇਦਾਂ ਕਰਦੀ ਆ, ਇਹਨਾਂ ਨੂੰ ਪੁੱਛਦੀ ਆ ਕਿ ਮੰਮੀ ਕੀ ਕਹਿੰਦੇ ਸੀ।
ਮੰਮੀ ਕਿਉਂ ਮਨਾ ਕਰਨ ਡੇ ਆ?
ਉਹ ਮਨਾ ਨਹੀਂ ਹੈ ਕੀਤਾ ਉਹਨਾਂ ਨੇ, ਇਦਾਂ ਕਹਿਣ ਡੇ ਵੀ ਦੋ ਮਹੀਨੇ ਹੋਏ ਇਹ ਵਿਆਹ ਨੂੰ ਤੇ ਇੱਕ ਮਹੀਨਾ ਹਜੇ ਹੋਰ ਰੁਕ ਜਾਓ।
ਤੁਹਾਨੂੰ ਵੀ ਪਤਾ ਫਿਰ ਕਿੰਨਾ ਲੇਟ ਹੋ ਜਾਣਾ ਵਾ।
ਉਹ ਲੇਟ ਤੇ ਹੋ ਜਾਣਾ ਵਾ।
ਦੋ ਮਹੀਨੇ ਤਾਂ ਅੱਗੇ ਹੋ ਗਏ ਆ।
ਹੁਣ ਰੁਪਿੰਦਰ ਵੀ ਠੀਕ ਨਹੀਂ ਆ, ਤੈਨੂੰ ਤਾਂ ਪਤਾ ਉਹਦੇ ਹਾਲਾਤਾਂ ਦਾ। ਮੰਮੀ ਕਹਿੰਦੇ ਕੰਮ ਕਿੰਨੇ ਕਰਨਾ ਵਾ?
ਤੇ ਮੈਂ ਸਾਰਾ ਕੰਮ ਕਰਕੇ ਹੀ ਜਾਇਆ ਕਰੂੰਗੀ, ਮੈਨੂੰ ਨਹੀਂ ਪਤਾ।
ਉਹ ਸੰਦੀਪ, ਇਹ ਗੱਲ ਦਾ ਮੈਨੂੰ ਪਤਾ ਵਾ, ਪਰ ਮੰਮੀ ਨਹੀਂ ਨਾ ਸਮਝਦੇ ਇਹ ਗੱਲ ਨੂੰ।
ਤੁਸੀਂ ਮੰਮੀ ਨੂੰ ਸਮਝਾਉਣਾ ਹੀ ਨਾ, ਤੁਸੀਂ ਸਮਝਾ ਸਕਦੇ ਆ, ਮੰਮੀ ਮੇਰੀ ਤੇ ਸੁਣਦੇ ਨਹੀਂ ਇਹ ਗੱਲ।
ਉਹ ਕੋਈ ਗੱਲ ਨਹੀਂ, ਮੈਂ ਲਵਲੀ ਨਾਲ ਗੱਲ ਕਰਕੇ ਆਇਆ ਹੁਣੇ। ਇਹ ਮੋਟਰ ਤੇ ਗਏ ਦੋਵੇਂ ਭਰਾ।
ਕੀ ਕਹਿੰਦੇ ਭਾਜੀ?
ਤੇ ਉਹ ਕਹਿੰਦਾ ਮੈਂ ਗੱਲ ਕਰਦਾ ਮੰਮੀ ਨਾਲ।
ਤੁਹਾਡੀ ਨਹੀਂ ਮੰਨੀ ਤੇ ਉਹਨਾਂ ਦੀ ਕਿੱਥੋਂ ਮੰਨ ਲੈਣੀ ਆ?
ਉਹ ਮੰਨ ਲੈਣੀ ਆ, ਜਦੋਂ ਇਹ ਗੱਲ ਰੁਪਿੰਦਰ ਨੇ ਕਹਿਤੀ ਨਾ ਕਿ ਮੈਂ ਕੰਮ ਕਰ ਲਿਆ ਕਰੂੰਗੀ, ਫਿਰ ਮੰਮੀ ਨੇ ਮੰਨ ਜਾਣਾ ਵਾ।
ਤੇ ਜੇ ਨਾ ਵੀ ਉਹ ਕੰਮ ਕਰਨਗੇ, ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਆਪੇ।
ਉਹ ਸੰਦੀਪ, ਫਿਰ ਕੰਮ ਨਹੀਂ ਨਾ ਹੁੰਦਾ ਹੁੰਦਾ ਜਦੋਂ ਬੰਦਾ ਪੜ੍ਹਨ ਡਿਆ ਪਏ।
ਨੌ ਦਸ ਵਜੇ ਤੇ ਕਾਲਜ ਲੱਗਦਾ ਵਾ, ਉਹਨਾਂ ਚਿਰ ਨੂੰ ਤਾਂ ਸਾਰਾ ਕੰਮ ਹੋ ਜਾਂਦਾ ਵਾ।
ਉਹ ਇਹ ਗੱਲ ਮੰਮੀ ਨਹੀਂ ਨਾ ਸਮਝਦੇ, ਮੈਂ ਮੱਥਾ ਮਾਰ ਕੇ ਵੇਖ ਲਿਆ ਵਾ।
ਤੇ ਜਾਂ ਫਿਰ ਉਦੋਂ ਹੀ ਨਾ ਕਹਿੰਦੇ ਕਿ ਪੜ੍ਹਾਵਾਂਗੇ ਅਸੀਂ।
ਉਹ ਕੋਈ ਗੱਲ ਨਹੀਂ, ਮੈਂ ਤੈਨੂੰ ਮਨਾ ਕੀਤਾ ਵਾ? ਮੈਂ ਤੇਰੇ ਨਾਲ ਵਣਾ।
ਇੱਕ ਹਿਸਾਬ ਦਾ ਮਨਾ ਹੀ ਹੋ ਗਿਆ ਵਾ।
ਕਿਉਂ ਮਨਾ ਹੋ ਗਿਆ ਵਾ? ਇੱਕ ਮਹੀਨਾ ਹੋਰ ਰੁਕ ਜਾ, ਇੱਕ ਮਹੀਨੇ ਬਾਅਦ ਨਾ ਤੈਨੂੰ ਮੈਂ ਕਾਲਜ ਪਾ ਦੂੰਗਾ।
ਮੇਰੇ ਤਾਂ ਸਾਰੇ ਸੁਪਨੇ ਫਿਰ ਇਦਾਂ ਹੀ ਰਹਿ ਜਾਣੇ ਆ ਨਾ।
ਉਹ ਕਿਉਂ ਸੁਪਨੇ ਰਹਿ ਜਾਣਗੇ? ਜੋ ਤੈਨੂੰ ਮੈਂ ਕਹਿਣਾ ਤੈਨੂੰ ਤੈਨੂੰ ਕਾਲਜ ਪਾ ਦਾਂਗੇ, ਫਿਰ ਨਾ ਕੌਣ ਗਾਂਡੇ ਦੱਸ?
ਉਦੋਂ ਮੈਂ ਮੰਮੀ ਹੁਣਾਂ ਨੂੰ ਵੀ ਕਿਹਾ ਸੀ ਕਿ ਮੈਨੂੰ ਪੜ੍ਹ ਲੈਣ ਦਿਓ, ਹਜੇ ਮੇਰਾ ਨਾ ਵਿਆਹ ਕਰੋ, ਹਜੇ ਮੇਰੀ ਕਿਹੜਾ ਉਮਰ ਹੋ ਗਈ ਆ। ਉਹ ਵੀ ਨਹੀਂ ਉਦੋਂ ਮੰਨੇ ਮੇਰੀ।
ਉਹ ਕੋਈ ਗੱਲ ਨਹੀਂ ਸੰਦੀਪ, ਤੂੰ ਤਾਂ ਟੈਨਸ਼ਨ ਹੀ ਲੈ ਕੇ ਬਹਿ ਗਈ ਆ।
ਤੇ ਟੈਨਸ਼ਨ ਹੁੰਦੀ ਆ, ਕਿੰਨੇ ਸੁਪਨੇ ਸੀ ਮੇਰੇ, ਸਾਰੇ ਇਦਾਂ ਹੀ ਰਹਿ ਜਾਣੇ ਆ, ਭਾਂਡੇ ਮਾਂਜਣ ਜੋਗੀ ਰਹਿ ਜਾਣਾ ਫਿਰ ਮੈਂ।
ਲੈ ਤੂੰ ਤੇ ਐਵੇਂ ਸੋਚੀ ਜਾਂਦੀ ਆ, ਜਦੋਂ ਮੈਂ ਤੈਨੂੰ ਕਹਿਤਾ ਵਾ ਕਿ ਪੜ੍ਹਾਵਾਂਗੇ ਤੈਨੂੰ।
ਉਦੋਂ ਘਰ ਦੇ ਕਹਿੰਦੇ ਸਰਕਾਰੀ ਜੋਬ ਕਰਦਾ ਮੁੰਡਾ, ਕੋਈ ਗੱਲ ਨਹੀਂ ਆਪੇ ਪੜ੍ਹਾ ਲੈਣਾ ਉਹਨਾਂ ਨੇ। ਮੈਨੂੰ ਕੀ ਪਤਾ ਸੀ ਤੁਸੀਂ ਇਦਾਂ ਕਰਨਾ ਸਾਡੇ ਨਾਲ।
ਉਹ ਨਹੀਂ ਕਰਦੇ ਇਦਾਂ। ਇੱਕ ਵਾਰੀ ਲਵਲੀ ਨੂੰ ਗੱਲ ਕਰ ਲੈਣ ਮੰਮੀ ਨਾਲ, ਜੇ ਮੰਮੀ ਮੰਨੂਗੀ ਠੀਕ ਆ, ਨਹੀਂ ਮੈਂ ਆਪੇ ਪਾ ਦੇਣਾ ਤੈਨੂੰ, ਮੰਮੀ ਮੰਨਣ ਜਾਂ ਨਾ ਮੰਨਣ।
ਮੈਨੂੰ ਮੈਨੂੰ ਪਤਾ ਨਾ ਮੰਮੀ ਦੇ ਸੁਭਾਅ ਦਾ, ਉਹਨਾਂ ਨੇ ਨਹੀਂ ਮੰਨਣਾ।
ਉਹ ਨਾ ਮੰਨਣਗੇ, ਮੈਂ ਤੈਨੂੰ ਹਾਂ ਕਰਨ ਡਿਆ ਨਾ, ਮੇਰੀ ਗੱਲ ਤਾਂ ਮੰਨੇਗੀ ਕਿ ਨਹੀਂ? ਇੱਕ ਮਹੀਨਾ ਰੁਕ ਜਾਏਂਗੀ?
ਚਲੋ ਵੇਖ ਲੈਣੀ, ਕੋਈ ਗੱਲ ਨਹੀਂ, ਇੱਕ ਮਹੀਨਾ ਵੀ ਰੁਕ ਕੇ।
ਇੱਕ ਮਹੀਨਾ ਰੁਕ ਜਾ, ਇੱਕ ਮਹੀਨੇ ਬਾਅਦ ਨਾ ਮੰਮੀ ਮੰਨੇ ਜਾਂ ਨਾ ਮੰਨੇ, ਮੈਂ ਤੈਨੂੰ ਪੜ੍ਹਾਊਂਗਾ ਆਪੇ।
ਚਲੋ ਠੀਕ ਆ, ਕੋਈ ਨਹੀਂ।
ਠੀਕ ਹੈ ਨਾ? ਤੇ ਮਨ 'ਚ ਕੋਈ ਗੱਲ ਨਹੀਂ ਰੱਖਣੀ।
ਚਲੋ ਠੀਕ ਆ ਕੋਈ।
ਰੋਟੀਆਂ ਅੱਗੇ ਦੋ ਤਾਂ ਲਿਆ ਮੇਰੇ ਲਈ, ਮੈਂ ਕੱਪੜੇ ਚੇਂਜ ਕਰਾਂ ਨਾਲੇ।
ਚਲੋ ਤੁਸੀਂ ਕੱਪੜੇ ਚੇਂਜ ਕਰ ਲਓ, ਮੈਂ ਲੈ ਕੇ ਆਉਂਦੀ ਰੋਟੀ।
ਲਿਆਓ ਰੋਟੀ ਫਿਰ।
ਮੈਨੂੰ ਤੇ ਨਾ ਡਰ ਜਿਹਾ ਲੱਗਣ ਡਿਆ ਵਾ, ਦੀਦੀ ਵਾਲੀ ਗੱਲ ਕਿਤੇ ਸੱਚ ਨਾ ਹੋ ਜੇ। ਜਿੱਦਾਂ ਉਹ ਕਹਿਣ ਡੇ ਸੀ, ਕਰਦੇ ਤੇ ਵੈਸੇ ਮੰਮੀ ਉਦਾਂ ਹੀ ਆ, ਮੇਰੇ ਨਾਲ ਤੇ ਕਰਦੇ ਨਹੀਂ ਆ, ਜ਼ਿਆਦਾ ਦੀਦੀ ਨਾਲ ਹੀ ਕਰਦੇ ਆ। ਚਲੋ ਹੁਣ ਇਹ ਸਾਥ ਤੇ ਦੇਣ ਡੇ ਆ, ਕਹਿੰਦੇ ਇੱਕ ਮਹੀਨਾ ਰੁਕ ਜਾ, ਇੱਕ ਮਹੀਨਾ ਰੁਕ ਕੇ ਵੇਖ ਲੈਂਦੀ ਆ ਕੀ ਕਰਦੇ ਆ ਭਲਾ।
ਉਹ ਨਹੀਂ ਨਹੀਂ, ਜਾਣਾ ਕਿੱਥੇ ਸੀਗਾ? ਉਹ ਫੋਨ ਕੀ ਚੁੱਕਣਾ ਸੀਗਾ, ਮੈਂ ਆ ਜਰਾ ਕੁ ਚਲ ਗਈ ਉਹਨਾਂ ਘਰ, ਤਾਈ ਘਰ। ਉਦਾਂ ਹੀ ਵਿਹਲੀ ਸੀ ਤੇ ਮੈਂ ਚੱਲ ਦੋ ਮਿੰਟ ਉੱਧਰ ਚਲ ਜਾਂਦੀ ਹਾਂ। ਠੀਕ ਠਾਕ ਆ ਨੌਵਾਂ ਉਹਦੀਆਂ।
ਉਹ ਨਹੀਂ ਨਹੀਂ, ਉਹ ਵੱਡੀ ਦੇ ਜਿੱਦਾਂ ਦੀ ਹੈਗੀ ਪਤਾ ਹੀ ਆ ਤੁਹਾਨੂੰ, ਤੇ ਨਿੱਕੀ ਵਿਚਾਰੀ ਓ। ਪਹਿਲਾਂ ਤੁਹਾਨੂੰ ਪਤਾ ਹੀ ਆ ਜਦੋਂ ਤਾਈ ਨੇ ਰਿਸ਼ਤਾ ਕਰਨਾ ਸੀ ਉਦੋਂ ਉਹਨਾਂ ਨੂੰ ਆਂਦੀ ਸੀ ਵੀ ਕੋਈ ਨਹੀਂ ਅਸੀਂ ਪੜ੍ਹਾਵਾਂਗੇ, ਅਸੀਂ ਨੌਕਰੀ ਤੇ ਵੀ ਲਵਾਵਾਂਗੇ। ਤੇ ਹੁਣ ਮੈਨੂੰ ਲੱਗਦਾ ਵਾ ਵੀ ਤਾਈ ਦਾ ਇਰਾਦਾ ਨਹੀਂ ਆ ਉਹਨੂੰ ਪੜ੍ਹਾਉਣ ਬਣਾਉਣ ਦਾ। ਲੈ ਦੱਸ, ਮੈਂ ਸੂਹਾਂ ਕਾਹਦੀਆਂ ਲੈਣੀਆਂ ਵਾ ਭਲਾ? ਉੱਦਾਂ ਹੀ ਮੈਂ ਤਾਂ ਉਹਨਾਂ ਦੇ ਘਰ ਗਈ ਤੇ ਮੈਂ ਤਾਂ ਉੱਦਾਂ ਹੀ ਉਹਨਾਂ ਨਾਲ ਗੱਲ ਕੀਤੀ ਤੇ ਉਹ ਆਖਣ ਡਈ ਵੀ ਨਹੀਂ ਇਹ ਅਜੇ ਕੋਈ ਗੱਲਬਾਤ ਨਹੀਂ ਇਹਨਾਂ ਨੇ ਕੀਤੀ, ਇਹ ਮੈਨੂੰ ਪੜ੍ਹਾਉਣ ਪੜ੍ਹਾਉਣ ਦੀ ਇਹ। ਉਹ ਨਹੀਂ ਨਹੀਂ, ਮੈਂ ਨਹੀਂ ਆਖਿਆ ਕੁਛ ਵੀ। ਮੈਨੂੰ ਕੀ ਲੋੜ ਆ ਬਾਬਾ ਉਹਨਾਂ ਨੂੰ ਕਹਿਣ ਦੀ, ਉਹ ਆਪਣੇ ਘਰ ਜਿੱਦਾਂ ਮਰਜ਼ੀ ਕਰਨ ਨਾ ਕਰਨ, ਪੜ੍ਹਾਵੇ ਤਾਈ ਨਾ ਪੜ੍ਹਾਵੇ। ਤੁਸੀਂ ਮੇਰੇ ਦੁਆਲੇ ਹੀ ਰਿਹਾ ਕਰੋ ਬਸ। ਉਹ ਚੱਲ ਜੇ ਇਹਨਾਂ ਨੇ ਗੱਲ ਕੀਤੀ ਸੀ ਉਹਨੂੰ ਵਿਚਾਰੀ ਨੂੰ ਪਾ ਦਿੰਦੇ ਪੜ੍ਹਨੇ, ਪੜ੍ਹ ਲੈਂਦੀ ਉਹ। ਉਹ ਚੱਲ ਮੈਂ ਕੀ ਲੈਣਾ ਵਾ, ਮੇਰੀ ਵੱਲੋਂ ਪੜ੍ਹਾਉਣ ਨਾ ਪੜ੍ਹਾਉਣ। ਤੁਸੀਂ ਦੱਸੋ ਠੀਕ ਠਾਕ ਜੇ? ਉਹ ਮੈਂ ਦੱਸ ਜਾਣਾ ਹੀ, ਦੱਸ ਆਂਢ ਗੁਆਂਢ ਦੇ ਨਹੀਂ ਜਾਣਾ ਤੇ ਹੋਰ ਕਿਹਦੇ ਜਾਣਾ ਹੁੰਦਾ ਵਾ? ਤੁਸੀਂ ਬਸ ਏਦਾਂ ਹੀ ਕਰਦੇ ਰਹਿਣਾ, ਤੁਹਾਨੂੰ ਤਾਂ ਕੋਈ ਗੱਲ ਦੱਸਣੀ ਨਹੀਂ ਚਾਹੀਦੀ ਬਸ। ਚਲੋ ਠੀਕ ਆ, ਜੇ ਏਦਾਂ ਹੀ ਫੋਨ ਕਰਨਾ ਹੁੰਦਾ ਵਾ ਨਾ ਤੇ ਫਿਰ ਤੁਸੀਂ ਮੈਨੂੰ ਫੋਨ ਕਰਿਆ ਹੀ ਨਾ ਕਰੋ, ਗਾੜੀਓ ਖਿੱਚ ਖਿੱਚ ਕੇ ਹੀ ਪਈ ਜਾਣਾ ਬਸ। ਚਲੋ ਠੀਕ ਆ, ਹੋ ਗਿਆ ਵਾ ਹਨੇਰਾ ਬਾਹਰ ਤੇ ਮੈਂ ਖਵਾਲਾਂ ਉਹਨਾਂ ਨੂੰ ਰੋਟੀ। ਚੰਗਾ। ਇਹਦਾ ਵੀ ਕੋਈ ਹਾਲ ਨਹੀਂ ਆ, ਜੇ ਇਹਨੂੰ ਗੱਲ ਦੱਸ ਦੋ ਨਾ ਗਾੜੀਓ ਮੈਨੂੰ ਹੀ ਪਈ ਜਾਊਗਾ, ਤੂੰ ਨਾ ਉਹਨਾਂ ਘਰ ਪਵਾੜੇ ਪਾ ਦੀ, ਤੂੰ ਨਾ ਐਉਂ ਕਰੀ, ਤੂੰ ਨਾ ਕਿਸੇ ਗੱਲ ਚ ਆਈ। ਦੱਸ ਮੈਨੂੰ ਕੀ ਲੋੜ ਆ ਭਲਾ ਉਹਨਾਂ ਦੀ ਗੱਲ ਚ ਆਉਣ ਨੂੰ? ਤੇ ਪਰ ਉਹਦਾ ਇੱਕ ਗੱਲ ਵਾ, ਗੱਲ ਚ ਆਉਣਾ ਵੀ ਤੇ ਪੈਂਦਾ ਵਾ ਨਾ। ਲਾਗੇ ਆਂਢ ਗੁਆਂਢ ਦੇ ਤਮਾਸ਼ਾ ਲੱਗਾ ਹੋਵੇ ਨਾ ਤੇ ਵੇਖਣ ਦਾ ਵਾਹਵਾ ਮਜ਼ਾ ਜਿਹਾ ਆਉਂਦਾ ਵਾ। ਚੱਲ ਕੋਈ ਨਹੀਂ, ਇਹਨੂੰ ਮੈਂ ਦੱਸਣਾ ਵਾ ਵੀ ਮੈਂ ਜਾਂਦੀ ਆ ਕਿ ਨਹੀਂ।